ਮੋਹਾਲੀ ਦੇ ਕੁੰਬੜਾ ਦੇ ਵਿੱਚ ਪਹਿਲਾਂ ਇੱਕ ਵਾਰਦਾਤ ਵਾਪਰੀ, ਜਿੱਥੇ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਮੁੰਡਿਆਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਨ੍ਹਾਂ ਦੀ ਵਾਰੋ-ਵਾਰ ਮੌਤ ਹੋ ਗਈ ਔਰ ਉਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈ। ਹਾਲਾਂਕਿ ਆਪਣੇ ਐਕਸ਼ਨ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਏ ਉਹ ਸਾਰੇ ਮੁਲਜ਼ਮ, ਪਰ ਇਸ ਦੇ ਬਾਵਜੂਦ ਇਹ ਮਾਮਲੇ ਖਤਮ ਨਹੀਂ ਹੋਏ। ਮੋਹਾਲੀ ਦੇ ਕੁੰਬੜਾ ਦੇ ਵਿੱਚ ਇੱਕ ਮਾਮਲਾ ਵਾਪਰਿਆ, ਉਸ ਤੋਂ ਬਾਅਦ ਹੁਣ ਲੁਧਿਆਣੇ ਤੋਂ ਖਬਰ ਆ ਰਹੀ ਹੈ। ਲੁਧਿਆਣੇ ਦੇ ਵਿੱਚ ਦੋ ਵਾਰਦਾਤਾਂ ਵਾਪਰੀਆਂ ਨੇ। ਲੁਧਿਆਣੇ ਦਾ ਇੱਕ ਪਿੰਡ ਹੈ ਦਾਦ, ਆਮ ਤੌਰ ਤੇ ਆਮ ਬੋਲਚਾਲ ਦੇ ਵਿੱਚ ਦਾਦਾ ਵੀ ਕਹਿ ਦਿੱਤਾ ਜਾਂਦਾ ਹੈ। ਉਸ ਪਿੰਡ ਦੀ ਇੱਕ ਵਾਰਦਾਤ ਵੀ ਪਹਿਲਾਂ ਸਾਹਮਣੇ ਆਈ, ਜਿੱਥੇ ਇੱਕ ਸਿੰਘ ਨੂੰ ਕੁੱਟ-ਕੁੱਟ ਕੇ ਇੰਨਾ ਜ਼ਖਮੀ ਕੀਤਾ ਗਿਆ, ਮਾਰ-ਮਾਰ ਕੇ ਉਹਦੀ ਪੱਗ ਲਾਹ ਦਿੱਤੀ ਗਈ ਕਿ ਉਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਕੋਲ ਉਸ ਨੌਜਵਾਨ ਦੀ ਮਾਂ ਜਾਂਦੀ ਹੈ, ਅਰਜ਼ ਕਰਦੀ ਹੈ। ਔਰ ਉਸ ਤੋਂ ਬਾਅਦ ਇੱਕ ਹੋਰ ਵਾਰਦਾਤ ਵਾਪਰੀ ਲੁਧਿਆਣੇ ਵਿੱਚ ਹੀ, ਜਿੱਥੇ ਇੱਕ ਸਿੰਘ ਦੇ ਉੱਤੇ ਪ੍ਰਵਾਸੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਇਹ ਦੋਵੇਂ ਹਮਲੇ ਪ੍ਰਵਾਸੀਆਂ ਦੇ ਵੱਲੋਂ ਕੀਤੇ ਦੱਸੇ ਗਏ ਨੇ ਔਰ ਇਸ ਉੱਤੇ ਹੁਣ ਨਿਹੰਗ ਜਥੇਬੰਦੀਆਂ ਇਸ ਵੇਲੇ ਨਾਰਾਜ਼ ਨੇ, ਖਫਾ ਨੇ ਔਰ ਐਕਸ਼ਨ ਕਰਨ ਦੀਆਂ ਤਿਆਰੀਆਂ ਕਰ ਰਹੀਆਂ ਨੇ। ਨਿਹੰਗ ਬਾਬਾ ਰਾਜਾ ਰਾਜ ਸਿੰਘ ਇੱਕ ਇਜਲਾਸ ਵਿੱਚ ਬੈਠੇ ਹੋਏ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਹੁਣ ਪਿੱਛੇ ਨਹੀਂ ਹਟਿਆ ਜਾਵੇਗਾ, ਹੁਣ ਸੋਧਾ ਲਾਇਆ ਜਾਵੇਗਾ। ਸੋਧਾ ਲਾਉਣ ਦੀ ਤਿਆਰੀ ਨਿਹੰਗ ਸਿੰਘ ਕਰੀ ਬੈਠੇ ਨੇ। ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਤਾਂ ਸਮੇਂ ਤੇ ਮੁਨੱਸਰ ਹੈ, ਪਰ ਐਤਕੀ ਹੁਣ ਗੱਲ ਨਿਹੰਗ ਸਿੰਘਾਂ ਨੇ ਕੀ ਕਹਿਤੀ ਹੈ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਹਰਮਾ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਪਿੰਡ ਦਾਦਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਪੜਾਅ ਲੱਗਿਆ ਹੋਇਆ। ਕੱਲ੍ਹ ਦੀ ਇੱਕ ਲੁਧਿਆਣੇ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਇੱਕ ਨੌਜਵਾਨ ਦੀ ਪ੍ਰਵਾਸੀਆਂ ਭਈਆਂ ਨੇ ਜਿਹੜੀ ਕੁੱਟਮਾਰ ਕੀਤੀ, ਪੱਗ ਲਾਹਤੀ, ਕੇਸ ਪੱਟੇ ਤੇ ਪੱਗ ਨਾਲ ਵੀ ਲੈ ਗਏ, ਤੇ ਉਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਬਾਹਰਲੇ ਦੇਸ਼ਾਂ ਤੱਕ ਵੀ। ਜਿਹੜਾ ਹੈ ਹੁਣ ਸਾਡੇ ਨਾਲ ਇੰਟਰਵਿਊ ਹੋਈ ਸੀ, ਉਹ ਸਵਾਲ ਜਵਾਬ ਕਰਦੇ ਸੀ ਤੇ ਉਹ ਬੀਬੀ ਮਾਤਾ ਰੋ ਰੋ ਦੱਸ ਰਹੀ ਸੀ ਕਿ ਮੇਰੇ ਬੱਚੇ ਨੂੰ ਉਹਨਾਂ ਨੇ ਬਹੁਤ ਬੇਰਹਿਮੀ ਦੇ ਨਾਲ ਕੁੱਟਿਆ, ਕੇਸ ਵੀ ਪੱਟੇ ਗਏ, ਉਸਦੇ ਟਾਂਕੇ ਵੀ ਲੱਗੇ, ਇੰਨੀ ਕੁੱਟਮਾਰ ਕੀਤੀ ਤੇ ਦਸਤਾਰ ਵੀ ਨਾਲ ਜਾਂਦੇ ਹੋਏ ਲੈ ਗਏ। ਫਿਰ ਉੱਥੇ ਜਥੇਦਾਰ ਕੁਲਦੀਪ ਸਿੰਘ ਜੀ ਟਰਾਂਸਪੋਰਟ ਨਗਰ ਵਾਲੇ ਜਿਹੜੇ ਸਿੰਘ ਨੇ ਆਪਣੀਆਂ ਫੌਜਾਂ ਸਮੇਤ ਉੱਥੇ ਪਹੁੰਚ ਕੇ ਉਹਨਾਂ ਪਰਿਵਾਰ ਦੀ ਮਦਦ ਕੀਤੀ ਤੇ ਜਿਹੜੇ ਉਹ ਪ੍ਰਵਾਸੀ ਸੀ ਫੜ ਲਏ, ਉਹਨਾਂ ਦਾ ਸੋਧਾ ਵੀ ਲਾਇਆ ਤੇ ਉਹ ਸਿੰਘ ਦੀ ਜਿਹੜੀ ਪਰਿਵਾਰ ਨੌਜਵਾਨ ਦੀ ਦਸਤਾਰ ਵੀ ਵਾਪਸ ਕਰਾ ਲਈ ਆ, ਦਸਤਾਰ ਵਾਪਸ ਆ ਗਈ ਆ। ਤੇ ਹੁਣ ਹੀ ਥੋੜ੍ਹਾ ਚਿਰ ਹੋ ਗਿਆ, ਅੱਜ ਤਰੀਕ ਹੈਗੀ 28 ਤਰੀਕ ਆ, ਦਿਨ ਵੀਰਵਾਰ ਆ, ਤਕਰੀਬਨ 3 3:30 ਵਜੇ ਦਾ ਸਮਾਂ। ਤੇ ਹੁਣੇ ਮੈਂ ਜਥੇਦਾਰ ਕੁਲਦੀਪ ਸਿੰਘ ਨਾਲ ਇਸੇ ਵਿਸ਼ੇ 'ਤੇ ਗੱਲਬਾਤ ਕਰਿਆ ਸੀ, ਉਹਨੇ ਦੱਸਿਆ ਕਿ ਲੁਧਿਆਣੇ ਦੇ ਵਿੱਚ ਹੀ ਭਾਮੀਆਂ ਤਾਜਪੁਰ ਰੋਡ ਦੇ ਉੱਥੇ ਨੇੜੇ ਤੇੜੇ ਇੱਕ ਸਿੰਘ ਦੀ ਅੱਜ ਫੇਰ ਇਹਨਾਂ ਭਈਆਂ ਨੇ ਦਸਤਾਰ ਲਾਹੀ ਆ, ਕੁੱਟਮਾਰ ਕੀਤੀ ਆ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਦੋਂ ਤੱਕ ਅਸੀਂ ਇਹਨਾਂ ਤੋਂ ਆਪਣੇ ਬੱਚੇ ਮਰਵਾਵਾਂਗੇ, ਕਦੋਂ ਤੱਕ ਸਾਡੀਆਂ ਦਸਤਾਰਾਂ ਲਾਹੁਣਗੇ, ਕਦੋਂ ਤੱਕ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਂਦੇ ਰਹਿਣਗੇ। ਮੈਂ ਪੰਜਾਬ ਦੇ ਸਾਰੀਆਂ ਨਗਰ ਪੰਚਾਇਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਆਪਣੇ ਪਿੰਡਾਂ ਦੇ ਵਿੱਚ ਮਤੇ ਕਿਉਂ ਨਹੀਂ ਪਾਉਂਦੇ, ਕਿਉਂ ਨਹੀਂ ਇਹਨਾਂ ਤੋਂ ਖਹਿੜਾ ਛਡਾਉਂਦੇ? ਜਦੋਂ ਝੋਨੇ ਦੀ ਗੱਲ ਆਉਂਦੀ ਆ, ਉਦੋਂ ਤੁਸੀਂ ਸਟੇਸ਼ਨਾਂ 'ਤੇ, ਰੇਲ ਗੱਡੀਆਂ ਸਟੇਸ਼ਨਾਂ 'ਤੇ ਜਾ ਜਾ ਕੇ ਟਰਾਲੀਆਂ ਲੈ ਕੇ ਇੱਕ ਦੂਜੇ ਦੇ ਮੂੰਹ 'ਤੇ ਦੋ ਦੋ ਤਿੰਨ ਤਿੰਨ ਦਿਨ ਵੀ ਉੱਥੇ ਤੁਸੀਂ ਬੈਠੇ ਰਹਿੰਦੇ ਹੋ ਵੀ ਇਹ ਗੱਡੀ ਆਊ, ਇੱਕ ਦੂਜੇ ਧੱਕੇ ਨਾਲ ਤੁਸੀਂ ਲਿਜਾਉਂਦੇ ਆ ਇਹਨਾਂ ਨੂੰ। ਮੈਂ ਪੁੱਛਣਾ ਚਾਹੁੰਦਾ, ਕੀ ਗੱਲ ਇੱਥੇ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਵੱਸਦੇ? ਗਰੀਬ ਸਿੱਖ ਹੈ ਨਹੀਂ? ਉਹਨਾਂ ਤੋਂ ਕਿਉਂ ਨਹੀਂ ਕੰਮ ਕਰਾਉਂਦੇ? ਉਹਨਾਂ ਤੋਂ ਕੰਮ ਕਰਾਓ, ਜੇ 2 ਰੁਪਏ ਵੱਧ ਵੀ ਦੇ ਦੋ ਤਾਂ ਕੀ ਫਰਕ ਪੈਂਦਾ? ਉਹ ਤੁਹਾਡੀਆਂ ਧੀਆਂ ਭੈਣਾਂ ਨੂੰ ਇੱਜ਼ਤ ਨੂੰ ਹੱਥ ਤਾਂ ਨਹੀਂ ਪਾਉਣਗੇ, ਉਹ ਤੁਹਾਡੇ ਬੱਚਿਆਂ ਨੂੰ ਤਾਂ ਨਹੀਂ ਮਾਰਨਗੇ, ਇਹ ਤੁਹਾਡੀਆਂ ਪੱਗਾਂ ਤਾਂ ਨਹੀਂ ਲਾਹੁੰਦੇ ਗਰੀਬ ਸਿੱਖ, ਇਹ ਸਾਡੇ ਆਪਦੇ ਨੇ। ਪਹਿਲਾਂ ਬਹੁਤ ਪਿਆਰ ਸੀ, ਹੁਣ ਪਤਾ ਨਹੀਂ ਕੀ ਬਿਮਾਰੀ ਹੋ ਗਈ। ਜਾਤ ਪਾਤ ਦਾ ਕੀਲਾ ਸਾਡੇ ਗਲਾਂ ਦੇ ਵਿੱਚ ਅੜਿਆ ਹੋਇਆ। ਜਿੰਨਾ ਚਿਰ ਅਸੀਂ ਜਾਤ ਪਾਤ ਦਾ ਕੀਲਾ ਨਹੀਂ ਕੱਢਦੇ ਨਾ, ਓਨਾ ਚਿਰ ਗੱਲ ਨਹੀਂ ਬਣਨੀ। ਇਸੇ ਤਰ੍ਹਾਂ ਸਾਡੇ ਨਾਲ ਹੋਊਗਾ। ਫਿਰ ਹਾਰ ਪਾਉਣਗੇ ਉਹਨਾਂ ਨੂੰ, ਹਾਰ ਪਾ ਕੇ ਮੋਟਰਾਂ ਤੇ, ਪਿੰਡਾਂ ਦੇ ਵਿੱਚ ਮੋਟਰਾਂ ਤੇ ਬਿਠਾ ਦਿੰਦੇ ਨੇ, ਰਾਸ਼ਨ ਪਾਣੀ ਦਿੰਦੇ ਨੇ। ਤੁਸੀਂ ਇਹ ਗਰੀਬ ਸਿੱਖਾਂ ਨੂੰ ਦੇ ਦਿਆ ਕਰੋ ਸਾਰਾ ਕੁਛ, ਉਹਨਾਂ ਨੂੰ ਰਸਦ ਵੀ ਦੇਣਗੇ, ਉਹਨਾਂ ਨੂੰ ਪੈਸੇ ਵੀ ਦੇਣਗੇ। ਇਹਨਾਂ ਨੂੰ ਨਹੀਂ ਦੇਣੀ, ਇਹਨਾਂ ਨੂੰ ਚਾਹ ਤੱਕ ਨਹੀਂ ਦਿੰਦੇ ਜਿਹੜੇ ਗਰੀਬ ਸਿੱਖ ਨੇ। ਹਾੜੀ ਸਾਉਣੀ ਆਹੀ ਰੌਲਾ ਪੈਂਦਾ ਪਿੰਡਾਂ ਦੇ ਵਿੱਚ, ਮਤੇ ਪਾ ਦਿੰਦੇ ਨੇ, ਅਸੀਂ ਤਾਂ ਇੰਨੇ ਪੈਸੇ ਦੇਣੇ ਆ। ਉਹ ਸ਼ਰਮ ਕਰ ਲਓ ਕੁਛ। ਤੁਹਾਡੇ ਕੰਡੇ ਬੀਜੇ ਹੋਏ ਅੱਜ ਪੰਜਾਬ ਨੂੰ ਚੁਗਣੇ ਪੈ ਰਹੇ ਨੇ। ਹਰੇਕ ਪੰਜਾਬ ਪਿੰਡਾਂ ਦੇ ਵਿੱਚ ਭਈਏ ਜਿਹੜੇ ਆ ਕੇ ਸਾਡੇ ਕਈ ਪੰਚਾਇਤਾਂ ਨੇ ਤਾਂ ਸਿਆਸੀ ਲੋਕਾਂ ਨੇ ਜਿਹੜਾ ਹੈਗਾ ਲਾਹਾ ਲੈਣ ਵਾਸਤੇ ਵੋਟਾਂ ਬਣਾਤੀਆਂ ਪਿੰਡਾਂ ਦੇ ਵਿੱਚ, ਰਾਸ਼ਨ ਕਾਰਡ ਬਣਾਤੇ, ਆਧਾਰ ਕਾਰਡ ਬਣਾਤੇ ਇਹਨਾਂ ਦੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਚਾਇਤਾਂ ਨੂੰ, ਨਵੀਆਂ ਪੰਚਾਇਤਾਂ ਨੂੰ, ਇਹ ਰਾਜਨੀਤੀ ਲੋਕਾਂ ਦੇ ਝਾਂਸੇ ਦੇ ਵਿੱਚ ਨਾ ਆਓ। ਤੁਸੀਂ ਪੰਜਾਬ ਨੂੰ ਜੇ ਬਚਾਉਣਾ, ਮਤੇ ਪਾਈ ਜਾਣ ਪਿੰਡਾਂ ਦੇ ਵਿੱਚ, ਇਹਨਾਂ ਦੀ ਕੋਈ ਵੋਟ ਨਾ ਬਣੇ, ਇਹਨਾਂ ਦਾ ਕੋਈ ਆਧਾਰ ਕਾਰਡ ਨਾ ਬਣੇ, ਇਹਨਾਂ ਦਾ ਕੋਈ ਹੋਰ, ਇਹਨਾਂ ਨੂੰ ਕਮਰੇ ਤੇ ਕਿਰਾਇਆ, ਜਿਹੜੇ ਕਿਰਾਏ ਤੇ ਕਮਰੇ ਵੀ ਦਿੰਦੇ ਨੇ ਨਾ, ਉਹ ਵੀ ਛਾਣਬੀਣ ਦੇ ਕਰਕੇ ਦਿੱਤੇ ਜਾਣ। ਜਦੋਂ ਇਹ ਕੋਈ ਸਾਡੇ ਬੱਚੇ ਨੂੰ ਮਾਰਦੇ ਹੁਣ, ਜਿਹੜੇ ਮੋਹਾਲੀ ਦੇ ਵਿੱਚ ਕੁੰਭੜਾਂ ਦੇ ਵਿੱਚ ਦੋ ਨੌਜਵਾਨ ਮਾਰਤੇ ਬੱਚੇ, ਉਹ ਕਿਹਦੇ ਖਾਤੇ ਪਾਉਂਗੇ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਉਹ ਕਿਹਦੇ ਖਾਤੇ ਪਾਉਣੇ ਆ ਤੁਸੀਂ ਨੇ? ਤੇ ਇੱਕ ਕੱਲ੍ਹ ਪੱਗ ਲਾਹਤੀ, ਇੱਕ ਅੱਜ ਲਾਹੀ ਆ ਪੱਗ, ਇਹ ਕਿਹੜੇ ਖਾਤੇ 'ਚ ਪੈਣਗੇ? ਤੇ ਤੁਸੀਂ ਪ੍ਰਬੰਧ ਕਰੋ ਇਹਨਾਂ ਦਾ, ਫੇਰ ਗੱਲ ਬਣਨੀ ਆ। ਸਾਨੂੰ ਆਪਦੇ ਕੰਡੇ ਬੀਜੇ ਹੋਏ ਆਪ ਹੀ ਚੁਗਣੇ ਪੈਣੇ ਆ। ਪੰਜਾਬ ਦੇ ਵਿੱਚ ਇਹਨਾਂ ਨੂੰ ਬਿਲਕੁਲ ਕਿਰਾਇਆਂ ਦੇ ਕਮਰੇ ਨਾ ਦਿੱਤੇ ਜਾਣ। ਜੇ ਕਮਰੇ ਦਿੱਤਣ, ਵੈਰੀਫਿਕੇਸ਼ਨ ਕਰਕੇ ਕਿੱਥੇ ਦੇ ਇੱਥੋਂ ਕਾਂਡ ਕਰਕੇ ਚੱਲ ਜਾਂਦੇ ਨੇ। ਇੱਕ ਧੀ ਭੈਣ ਨੂੰ ਕਿਸੇ ਨੂੰ ਲੈ ਕੇ ਨਾਲ ਉਹ ਜਾ ਵੜਦੇ, ਨਾ ਸਾਨੂੰ ਇਹਨਾਂ ਟਿਕਾਣਿਆਂ ਦਾ ਪਤਾ, ਨਾ ਲੈਣਾ ਨਾ ਦੇਣਾ, ਇੱਥੇ ਰੌਲਾ ਪਾਉਂਦੇ ਫਿਰਦੇ ਆ, ਕਿਤੇ ਮਸਾਂ ਜਾ ਕੇ ਫੜੇ ਜਾਂਦੇ ਨੇ। ਤਿੰਨ ਬੱਚੀਆਂ, ਪਹਿਲਾਂ ਵੀ ਮੈਂ ਦੱਸਿਆ, ਤਿੰਨ ਬੱਚੀਆਂ ਜਿਹੜੀਆਂ ਇਹ ਇੱਥੋਂ ਪੰਜਾਬ ਚੋਂ ਲੈ ਕੇ ਵੇਚਤੀਆਂ ਜਾ ਕੇ ਉੱਥੇ ਬਿਹਾਰ 'ਚ, ਯੂਪੀ 'ਚ।
ਆਹ ਹਾਲ ਕਰਤਾ ਸਾਡੇ ਪੰਜਾਬੀਆਂ ਦਾ। ਹੁਣ ਤੁਸੀਂ ਦੱਸੋ ਵੀ ਕੀ ਚਾਹੁੰਦੇ ਹੋ? ਪੰਜਾਬ ਵਾਲਿਓ ਇਕੱਠੇ ਹੋਵੋ, ਤੁਰੋ। ਜਿਹੜੇ ਪੰਜਾਬੀ ਨੌਜਵਾਨ ਨੇ, ਜਿਹੜਾ ਕੋਈ ਦੁਕਾਨ ਕਰਦਾ ਗਰੀਬ ਸਿੱਖ ਆ, ਚਾਹੇ ਉਹ ਕੋਈ ਰੇਹੜੀ ਲਾਉਂਦਾ, ਚਾਹੇ ਉਹਦੀ ਦੁਕਾਨ ਆ, ਚਾਹੇ ਉਹ ਸਬਜ਼ੀ ਵੇਚਦਾ, ਉਹਨਾਂ ਤੋਂ ਸਬਜ਼ੀਆਂ ਭਾਜੀਆਂ, ਉਹਨਾਂ ਦੇ ਰੇਹੜੀਆਂ ਤੋਂ ਸਮਾਨ ਖਰੀਦੋ, ਉਹਨਾਂ ਨੂੰ ਕਾਮਯਾਬ ਕਰੋ ਗਰੀਬ ਸਿੱਖਾਂ ਨੂੰ। ਜਿਹੜਾ ਤੁਸੀਂ ਟਕਾ ਦੇ ਭਈਆਂ ਦੀ ਰੇਹੜੀ ਤੇ ਉੱਥੇ 50 ਬੰਦੇ ਖੜੇ ਹੁੰਦੇ ਨੇ, ਜੇ ਕਿਸੇ ਗੁਰਸਿੱਖ ਪੰਜਾਬ ਦੀ ਪੰਜਾਬੀ ਨੌਜਵਾਨ ਦੀ ਰੇਹੜੀ ਲੱਗੀ ਹੋਵੇ ਨਾ, ਉੱਥੇ ਦੋ ਬੰਦੇ ਨਹੀਂ ਜਾਂਦੇ ਖਾਣ ਵਾਸਤੇ। ਸਾਡਾ ਸਾਰਾ ਪੰਜਾਬ ਦਾ ਰੁਪਈਆ ਉਧਰ ਜਾ ਰਿਹਾ, ਪ੍ਰਵਾਸ ਕਰ ਲਿਆ। ਤੇ ਤੁਸੀਂ ਹੁਣ ਸਮਝੋ, ਪੰਜਾਬੀਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਗਰੀਬ ਸਿੱਖ ਨੇ ਉਹਨਾਂ ਨੂੰ ਕਾਮਯਾਬ ਬਣਾਓ, ਉਹਨਾਂ ਦੇ ਸੌਦਾ ਲਾਓ, ਉਹਨਾਂ ਤੋਂ ਸਬਜ਼ੀਆਂ ਖਰੀਦੋ, ਉਹਨਾਂ ਦਾ ਜਿਹੜਾ ਤੁਸੀਂ ਖਾਣ ਪਾਣ ਦਾ ਸਰੀਰ ਸਮਾਨ ਆ ਉਹ ਖਰੀਦੋ ਪੰਜਾਬੀਆਂ ਤੋਂ, ਫੇਰ ਹੀ ਇਹ ਜਾਣਗੇ। ਸਿੱਧੇ ਮੱਥੇ ਨਹੀਂ ਲੜ ਸਕਦੇ। ਸਰਕਾਰਾਂ ਨੇ ਸਾਨੂੰ ਭਵਲ ਪੂਛੇ ਦੇ ਵਿੱਚ ਪਤਾ ਹੈ, ਦਿਨ ਪ੍ਰਤੀ ਦਿਨ ਪੰਜਾਬ 'ਚ ਕਾਂਡ ਹੋ ਰਹੇ ਨੇ। ਸਾਡਾ ਪੰਜਾਬ ਆ ਜਿਹੜਾ ਨੌਜਵਾਨ ਬਾਹਰੇ ਪ੍ਰਵਾਸ ਕਰ ਗਿਆ, ਸਾਡੇ ਬੱਚੇ ਬੱਚੀਆਂ ਬਾਹਰਲੇ ਦੇਸ਼ਾਂ ਤੁਰ ਗਏ, ਇੱਥੇ ਇਹਨਾਂ ਨੇ ਡੇਰੇ ਲਾ ਲਏ ਆ ਕੇ। ਇਹ ਗੌਰਮੈਂਟ ਦੀ ਸਾਜ਼ਿਸ਼ ਹੈ। ਮੈਂ ਹੋਰ ਦੱਸਣਾ ਚਾਹੁੰਦਾ ਕਿ ਜਿਵੇਂ 84 ਦੇ ਵਿੱਚ ਕਾਂਡ ਹੋਇਆ ਸੀ, ਉਸ ਟਾਈਮ ਸਾਡੇ ਕਿੰਨੇ ਗਲਾਂ ਦੇ ਵਿੱਚ ਟਾਇਰ ਪਾਏ ਗਏ। ਅੱਜ ਪੂਰੇ ਪੰਜਾਬ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਭਈਏ ਬੈਠੇ ਨੇ, ਪ੍ਰਵਾਸੀ ਬੈਠੇ ਨੇ, ਹਰੇਕ ਸ਼ਹਿਰਾਂ ਦੇ ਵਿੱਚ ਤਾਂ ਕੋਈ ਅੰਤ ਹੀ ਨਹੀਂ ਹੈਗਾ। 80% ਸ਼ਹਿਰਾਂ ਦੇ ਵਿੱਚ ਆਬਾਦੀ ਇਹਨਾਂ ਦੀ, 20% ਸਾਡੇ ਪੰਜਾਬੀਆਂ ਦੀ ਆਬਾਦੀ ਆ। ਜਦੋਂ ਕਿਤੇ ਹਲਚਲ ਹੋ ਗਈ, ਤੁਹਾਨੂੰ ਪੰਜਾਬੀ ਉਹ ਉੱਠਣ ਨਹੀਂ ਦਿੰਦੇ ਜੇ ਤੁਸੀਂ ਕਹੋਗੇ। ਜਿਵੇਂ 84 ਦੇ ਵਿੱਚ ਟਾਇਰ ਪਾਏ ਸੀ ਨਾ, ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਪਿੰਡਾਂ ਦੇ ਵਿੱਚ ਬੈਠੇ ਨੇ ਇਹ। ਤੁਸੀਂ ਇਹਨਾਂ ਨੂੰ ਨਹੀਂ ਦਬਾ ਸਕਦੇ। ਐਡਾ ਜਾਲ ਵਿਛ ਗਿਆ, ਇੱਕ ਸਾਜ਼ਿਸ਼ ਆ ਇਹ ਪੰਜਾਬ ਨੂੰ ਖਤਮ ਕਰਨ ਦੀ। ਕਦੋਂ ਸਮਝਾਂਗੇ ਅਸੀਂ? ਇਹਦੇ ਉੱਤੇ ਗੌਰ ਕੀਤਾ ਜਾਵੇ। ਜਦੋਂ ਕਿਤੇ ਹਲਚਲ ਹੋਈ ਨਾ, ਸਾਡੇ ਗਲ ਪੈਣਗੇ ਇਹ, ਸਾਥੋਂ ਕੁਝ ਨਹੀਂ ਹੋਣਾ। ਮਾਰਨਗੇ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਣਗੇ, ਲੁੱਟੀ ਜਾਂਦੇ ਨੇ, ਲਈ ਜਾਂਦੇ ਨੇ ਸਾਡੀਆਂ ਧੀਆਂ ਭੈਣਾਂ ਨੂੰ, ਸਾਡੇ ਨੌਜਵਾਨਾਂ ਨੂੰ ਮਾਰੀ ਜਾਂਦੇ ਨੇ। ਹੋਰ ਤੁਹਾਡੇ ਸਾਹਮਣੇ ਹਜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਕੁਝ ਹੋਣਾ। ਇਸ ਕਰਕੇ ਸਮਝੋ। ਤੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਪੰਜਾਬ ਸਰਕਾਰ, Bhagwant Mann ਦੀ ਸਰਕਾਰ, ਜੇ ਤੁਹਾਥੋਂ ਲੋੜ ਨਹੀਂ ਆਉਂਦੇ, ਫੇਰ ਜੇ ਖਾਲਸੇ ਨੇ ਕੋਈ ਕਾਰਵਾਈ ਕਰਤੀ, ਫਿਰ ਤੁਸੀਂ ਅੱਤਵਾਦੀ ਕਹਿਣਾ ਸਾਨੂੰ, ਫਿਰ ਤੁਸੀਂ ਵੱਖਵਾਦੀ ਕਹਿਣਾ, ਫਿਰ ਤੁਸੀਂ ਗੈਂਗਸਟਰ ਕਹਿ ਕੇ ਮਾਰਨਾ ਸਾਨੂੰ। ਇੱਕ ਲੇਡੀ ਜੇ ਭਈਆਂ ਦਾ ਧਰਨਾ ਲੱਗਿਆ ਹੋਇਆ ਸੀਗਾ, 3-4 ਦਿਨ ਹੋ ਗਏ, ਪੁਲਿਸ ਕਿੱਥੇ ਆ? ਪੰਜਾਬ ਦਾ DIG ਕਿੱਥੇ ਆ? ਹੁਣ ਮੁੱਖ ਮੰਤਰੀ ਕਿੱਥੇ ਆ? ਉਹਦੇ ਭਈਏ ਨੇ ਲੇਡੀ ਜੀ ਪੁਲਿਸ ਦੇ ਥੱਪੜ ਮਾਰਿਆ, ਕੀ ਕਾਰਵਾਈ ਹੋਈ ਆ ਬਈ? ਜੇ ਉਸ ਭਈਏ ਦੀ ਜਗ੍ਹਾ ਤੇ ਕੋਈ ਨੌਜਵਾਨ ਸਿੱਖ ਹੁੰਦਾ, ਹੁਣ ਨੂੰ ਤੁਸੀਂ ਉਹਨੂੰ ਸਾਰਾ ਪਰਿਵਾਰ ਉਹਨਾਂ ਟੰਗ ਦੇਣਾ ਸੀ, ਗੈਂਗਸਟਰ ਕਹਿ ਕੇ, ਅੱਤਵਾਦੀ ਕਹਿ ਕੇ, ਮੰਨ ਕੇ ਉਹ ਜੂਪਾ ਲਾ ਕੇ ਉਹਨੂੰ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਤੋੜ ਦਿੰਦੇ ਵੀ ਇਹ ਅੱਤਵਾਦੀ ਹੈ। ਉਹ ਤੁਹਾਡੀ ਪੁਲਿਸ ਨੂੰ ਕੁੱਟਣ ਲੱਗੇ, ਤੁਹਾਡੀ ਪੱਗਾਂ ਨੂੰ ਪੈਣ ਲੱਗੇ। ਤੇ ਹੋਰ ਕੀ ਚਾਹੁੰਦੇ ਹੋ ਤੁਸੀਂ?
ਇਹਨਾਂ ਤੇ ਕਾਰਵਾਈ ਕਰੋ ਸਖਤ। ਮੈਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਰਾਜਨੀਤਿਕ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਪੰਜਾਬ ਬਚਾਉਣਾ ਇੱਕ ਮੰਚ ਤੇ ਇਕੱਠੇ ਹੋਵੋ। ਪੰਜਾਬ ਦੇ ਸਾਡੇ ਮਸਲੇ ਬਹੁਤ ਨੇ। ਆ ਹੁਣ ਨਵਾਂ ਟਾਂਟਾ ਛੇੜਤਾ ਪ੍ਰਵਾਸੀਆਂ ਵਾਲਾ, ਬਸ ਹੁਣ ਚੁਗੀ ਜਾਓ ਕੰਡੇ, ਤੁਹਾਡੇ ਵੀ ਬੀਜੇ ਹੋਏ ਨੇ। ਸਾਨੂੰ ਉਹ ਕਹਿੰਦੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ, ਪੈ ਰਹੀਆਂ ਨੇ। ਸਾਡੇ ਆਪਦੇ ਕੰਡੇ ਬੀਜੇ ਸਾਨੂੰ ਚੁਗਣੇ ਪੈਣਗੇ। ਖਾਲਸਾ ਜੀ ਜਾਗੋ, ਪੰਜਾਬ ਨੂੰ ਬਚਾਓ। ਮੈਂ ਸਾਰੀਆਂ ਹੀ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅੰਮ੍ਰਿਤਧਾਰੀ ਹੋਵੋ। ਗੁਰੂ ਸਾਹਿਬ ਨੇ ਐਵੇਂ ਤਾਂ ਨਹੀਂ ਕਿਹਾ, ਬਿਨਾਂ ਸ਼ਸਤਰ ਨਰ ਭੇੜੰ ਜਾਨੋ, ਭੇੜ ਦੀ ਨਿਆਈਆਂ ਨਰ। ਕੋਈ ਵੀ ਹੋਵੇ ਸ਼ਸਤਰਧਾਰੀ ਹੋਣਾ ਚਾਹੀਦਾ। ਜਦੋਂ ਤੁਸੀਂ ਜਾਂਦੇ ਹੋ, ਉਹ 20 ਨੂੰ ਬੁਲਾ ਲੈਂਦੇ ਨੇ, ਤੁਸੀਂ ਨਿਹੱਥੇ ਹੁੰਦੇ ਹੋ, ਤੁਹਾਨੂੰ ਮਾਰ ਦਿੰਦੇ ਨੇ, ਤੁਹਾਡੀਆਂ ਪੱਗਾਂ ਲੈ ਜਾਂਦੇ ਨੇ। ਜੇ ਤੁਹਾਡੇ ਕੋਲ ਸ਼ਸਤਰ ਹੋਊਗਾ ਖਾਲਸਾ ਜੀ, ਨੌਜਵਾਨੋ, ਤੁਸੀਂ ਆਪਦਾ ਆਪ ਵੀ ਬਚਾਓਗੇ ਤੇ ਨਾਲ ਦੇ ਸਾਥੀ ਦੀ ਵੀ ਜਿਹੜੀ ਹੈਗੀ ਆ ਰਕਸ਼ਾ ਕਰ ਸਕਦੇ ਹੋ। ਇਸ ਕਰਕੇ ਅੰਮ੍ਰਿਤਧਾਰੀ ਹੋ ਕੇ ਹੱਥ ਦੇ ਵਿੱਚ ਤਲਵਾਰ, ਬਰਸਾ, ਸੋਟਾ ਰੱਖਿਆ ਕਰੋ। ਪੁਰਾਣੇ ਬੁੜੇ ਐਵੇਂ ਤਾਂ ਨਹੀਂ ਸੀ, ਜਦੋਂ ਕਿਤੇ ਬਾਹਰ ਵੀ ਜਾਣਾ, ਬਾਹਰ ਅੰਦਰ ਵੀ ਜਾਣਾ ਨਾ, ਉਹਨਾਂ ਨੇ ਹੱਥ ਦੇ ਵਿੱਚ ਡਾਂਗ ਰੱਖਦੇ ਸੀ ਜਾਂ ਖੂੰਡਾ ਹੁੰਦਾ ਸੀ। ਤੇ ਅੱਜ ਕੱਲ੍ਹ ਦੇ ਮੂੰਹ ਚੱਕ ਕੇ ਤੁਰ ਪੈਂਦੇ ਨੇ, ਮੋਬਾਈਲ ਕੋਲੇ ਹੁੰਦਾ, ਮੋਟਰਸਾਈਕਲ ਹੁੰਦਾ ਕੋਲੇ। ਆਹ ਸਾਡੇ ਪੱਲੇ ਆ ਮੋਬਾਈਲ ਰਹਿ ਗਿਆ, ਮੋਟਰਸਾਈਕਲ ਰਹਿ ਗਿਆ, ਤਾਂ ਹੀ ਪੱਗਾਂ ਲਹਾਉਂਦੇ ਆ, ਤਾਂ ਹੀ ਸਾਨੂੰ ਵੱਢਦੇ ਨੇ ਉਹ। ਜੇ ਤੁਹਾਡੇ ਕੋਲ ਸ਼ਸਤਰ ਹੋਊ, ਕਿਸੇ ਦੀ ਜ਼ਰੂਰਤ ਨਹੀਂ ਤੁਹਾਡੇ ਕੋਲ ਚੱਕ ਲੈ, ਸਾਡੇ ਧੀ ਭੈਣ ਕੰਨੀ ਕੋਈ ਝਾਕਦੇ। ਇਸ ਕਰਕੇ ਗੁਰੂ ਸਾਹਿਬ ਦੇ ਜਿਹੜੇ ਬਚਨ ਨੇ ਉਹ ਮੰਨੋ, ਪੰਜਾਬ ਫੇਰ ਹੀ ਬਚਣਾ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਤੇ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲਓ, ਜੇ ਖਾਲਸਾ ਫਿਰ ਆਪਦੀ ਆਈ ਤੇ ਆ ਕੇ ਫਿਰ ਬਹੁਤ ਤੁਹਾਨੂੰ ਪਛਤਾਉਣਾ, ਫਿਰ ਤੁਸੀਂ ਸਾਨੂੰ ਅੱਤਵਾਦੀ, ਵੱਖਵਾਦੀ ਕਹਿਣਾ, ਤੁਸੀਂ ਸਾਨੂੰ ਫਿਰ ਜੇਲ੍ਹਾਂ 'ਚ ਸੁੱਟਣਾ। ਉਸ ਤੋਂ ਪਹਿਲਾਂ ਹੀ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।